ਅਸੀਂ ਖੜੇ ਆ ਜਿਹੜਾ ਸ਼ੰਭੂ ਬਾਰਡਰ ਦੇ ਕੋਲੇ ਜਿਹੜਾ ਬੰਦ ਕੀਤਾ, ਉਹਦੇ ਰਾਹ ਨਾਲ ਜਾ ਰਿਹਾ ਆ। ਦੇਖੋ ਕਿੰਨੀ ਜਨਤਾ ਹਰਾਸ ਹੋ ਰਹੀ ਹੈ, ਕਿਆ ਆਪਣੀ ਮਿੱਟੀ ਆ। ਆਹ ਟਰੱਕ ਵੀ ਗਿਰ ਗਿਆ, ਰੋਡ ਖਰਾਬ ਆ ਤੇ ਲੇਕਿਨ ਕੋਈ ਹੁਣ ਤਾਂ ਚੋਣ ਕਮਿਸ਼ਨ ਦੀ ਜੇ ਰਾਜ ਆ, ਹੁਣ ਇਹ ਸ਼ੰਭੂ ਬਾਰਡਰ ਖੁਲਾਉਣਾ ਚਾਹੀਦਾ, ਸਰਕਾਰ ਨੂੰ ਵੀ ਖੁਲਾਉਣਾ ਚਾਹੀਦਾ। ਲੋਕਾਂ ਨੂੰ ਹਰਾਸ ਹੋ ਰਿਹਾ, ਬਹੁਤ ਜ਼ਿਆਦਾ ਮਿੱਟੀ ਫੱਕ ਰਹੀ ਹੈ। ਕੋਈ ਕਿਸੇ ਨੂੰ ਸਾਹ ਦੀ ਬਿਮਾਰੀ, ਕਿਸੇ ਨੂੰ ਕੋਈ ਆ, ਲੰਘ ਹੀ ਨਹੀਂ ਪਾ ਰਿਹਾ ਇੱਥੇ। ਇੰਨੀ ਹੈਰਾਨ ਪਰੇਸ਼ਾਨੀ ਹੋ ਰਹੀ ਹੈ। ਇਹ ਇਹ ਕੋਈ ਕੋਈ ਸਮਝ ਤੋਂ ਮੇਰੇ ਪਰੇ ਲੱਗਦਾ। ਹੁਣ ਐਮਐਸਪੀ ਤਾਂ ਮਿਲਣੀ ਨਹੀਂ, ਚਾਰ ਜੂਨ ਤੱਕ ਐਮਐਸਪੀ ਨਹੀਂ ਮਿਲਣੀ, ਕਿਉਂਕਿ ਆਹ ਰਾਹ ਦੇਖੋ, ਵਿਚਾਰੇ ਮੋਟਰਸਾਈਕਲ ਚੈਨ ਵੀ ਕਿਵੇਂ ਕਰ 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 ਰਹੀ ਆ ਉਹਦੀ। ਲੇਕਿਨ ਕੋਈ ਹੈ ਹੀ ਨਹੀਂ। ਜਨਤਾ ਦਾ ਵੀ ਖਿਆਲ ਰੱਖੋ, ਕੱਲਾ ਆਪਾਂ ਐਮਐਸਪੀ ਦਾ ਖਿਆਲ ਰੱਖੋ, ਪੂਰੀ ਜਨਤਾ ਜਿਹੜੀ ਕਿੱਥੇ ਨੂੰ ਜਾਵੇ? ਇਹ ਦਿੱਲੀ ਨੂੰ ਜਾਣਾ, ਕਿੰਨੇ ਖਰਾਬ ਹੋ ਰਹੇ ਲੋਕੀ। ਮੈਂ ਕਹੂੰਗਾ ਸਰਕਾਰ ਨੂੰ ਵੀ, ਮਾਨਯੋਗ ਚੋਣ ਕਮਿਸ਼ਨ ਨੂੰ ਵੀ, ਰਾਹ ਜਿਹੜਾ ਸ਼ੰਭੂ ਬਾਰਡਰ ਖੁਲਾਇਆ ਜਾਵੇ। ਬਹੁਤ ਬੁਰਾ ਹਾਲ ਆ, ਪਿੰਡਾਂ ਦੀ ਸੜਕਾਂ ਟੁੱਟ ਗਈਆਂ, ਐਡੀ ਵੱਡੀ ਵੱਡੀ ਟ੍ਰੈਫਿਕ, ਹੈਵੀ ਟ੍ਰੈਫਿਕ ਆ, ਲੇਕਿਨ ਫੇਰ ਟਸ ਤੋਂ ਮਸ ਉੱਥੇ ਬੈਠੇ ਆ ਟਰੱਕ- ਟਰਾਲੀਆਂ ਲੈ ਕੇ। ਇਹ ਸਾਰੇ ਉੱਥੋਂ ਚੁਕਾਇਆ ਜਾਵੇ। ਮੇਰੀ ਪ੍ਰਸ਼ਾਸਨ ਨੂੰ ਵੀ ਅਪੀਲ ਆ, ਪੰਜਾਬ ਸਰਕਾਰ ਨੂੰ ਵੀ ਅਪੀਲ ਆ, ਕੇਂਦਰ ਸਰਕਾਰ ਨੂੰ ਵੀ, ਕਿਉਂਕਿ ਚਾਰ ਜੂਨ ਤੱਕ ਇਹ ਧਰਨਾ ਪੋਸਟਪੋਨ ਹੋਣਾ ਚਾਹੀਦਾ ਮੇਰੇ। ਉਹ क्या हो गया इसको? हैं? ये कैसे फंस गया?
दब गया थोड़ा।
नहीं नहीं, किधर से आ रहे थे आप?
उधर से आ रहे थे।
नहीं, इधर किधर से आ रहे हो?
उधर तो आ रहे थे अपना ये क्या कहते हैं।
ये सीधा रोड क्यों नहीं आए?
जाम नहीं है।
क्या?
ये बॉर्डर लेके।
बंद किया हुआ बॉर्डर? फिर आप क्या कह रहे हो? बोलो, क्या कह रहे हैं? ज्यादा नुकसान किसका हुआ है? तुम्हारा नुकसान हुआ कि मालिक का भी हुआ? गाड़ी का नुकसान नहीं हुआ? फिर खड़े रहो। कितना उसमें क्या है, इसमें लदा हुआ क्या है इसमें?
धागा है।
फिर कहाँ जाना? कौन उठाएगा तेरा? कोई नहीं उठाएगा।
जाना था पानीपत जाना था।
क्रेन आ रही है कोई कि नहीं आ रही है?
तो नंबर है नहीं किसी को है, पता है नहीं।
हैं? फिर क्या फायदा क्या? तुम गरीब आदमी हैं, कहाँ जाओगे?
पानीपत।
हैं? पानीपत जाओगे? ऐसे तो आज रात तुम भूखे रहोगे यहाँ, कोई तुम्हें रोटी पानी देने नहीं आएगा। जहाँ किलोमीटर कई कई किलोमीटर कोई पानी नहीं मिलेगा यहाँ। फिर रात में कोई कोई तुम्हारी क्या कोई लूटपाट कर ले रात में, क्या होगा? कोई नहीं, हमारे बस का रो हम तो वहां फंस गए हैं, यहाँ के रास्ता कितना खराब है।
मेरा तो किसी का नंबर है।
ये कोई क्रेन नहीं आएगी? क्रेन है नहीं कोई?
मेरे को पता ही नहीं है।
अकेले हो? अकेले हो? अकेले ही हो? और कितनी मुश्किल आ रही है, बेचारे नहीं आ रहे हैं। कहाँ के रहने वाले हो?
दरभंगा।
दरभंगा में। ਫਿਰ ਗਲਤ ਬਾਤ ਆ ਯਾਰ। ਇਹ ਸਰਕਾਰ ਨੂੰ ਚਾਹੀਦਾ ਹੈ ਵੀ ਇਹ ਪਟਿਆਲਾ ਪ੍ਰਸ਼ਾਸਨ ਨੂੰ ਵੀ ਮੈਂ ਅਪੀਲ ਕਰਨਾ ਚਾਹੁੰਦਾ, ਇਸ ਬੰਦੇ ਦਾ ਵਿਚਾਰਾ ਲਿਆ ਕੇ ਨਾ ਕ੍ਰੇਨ, ਇਹਨੂੰ ਕਢਾਇਆ ਜਾਵੇ ਤਾਂ ਕਿ ਇਹ ਆਪਣੇ ਟਿਕਾਣੇ ਤੇ ਜਾ ਸਕੇ, ਆਪਣੀ ਰੋਟੀ ਪਾਣੀ ਖਾ ਸਕੇ।
पानी
प्रशासन से अपील है कि रास्ता खुलवाए, नहीं तो यहाँ से गाड़ी निकलवाए जाकर।
ਹਾਂ, ਬਹੁਤ ਮੁਸ਼ਕਲ ਆ ਰਹੀ ਹੈ ਲੋਕਾਂ ਨੂੰ। ਧੰਨਵਾਦ। ਟਰੈਕਟਰ ਨਹੀਂ ਆ ਰਿਹਾ?
तो किसी को कह भी रहा तो कोई नहीं सुन रहा। हल्का अगर इशारा कर देता तो।
ਆ ਜਾ, ਆ ਜਾ, ਤੂੰ ਨਾ ਵਿੱਚ ਜਰਾ ਦੀ। ਇਧਰ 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 ਇਹਦਾ ਕਰਦੇ ਭਲਾ ਮਾੜਾ ਜਿਹਾ ਯਾਰ।
ਉਹ ਸਵਾਦ ਟੋਟਲ ਪਾ ਕੇ ਯਾਰ ਭਲੇ ਦਾ ਕੰਮ ਹੈ।
ਹਾਂ, ਇਹ ਹੋਣਾ ਨਹੀਂ, ਇਹ ਬਹਿ ਜੂ।
ਉਹ ਚੱਲ ਮਰਿਆਰੇ ਉਹ ਪਹਿਲਾਂ ਉੱਧਰ ਤੇ ਵੀ ਨਿਕਲਣ ਦੋ ਮੜੀ ਯਾਰ, ਇੱਧਰ ਸਾਰਾ ਹੀ ਜਾਮ ਕਰਦੇ, ਇੱਧਰ ਹੀ ਰੋਕ ਕਰ।
ਪਰ ਇਨਸਾਨੀਅਤ ਹੈ ਨਹੀਂ ਕੋਈ, ਹੈ ਨਾ? ਇਹਨਾਂ ਨੂੰ ਕਹੋ ਯਾਰ ਯਾਰ
ਗੱਡੀ ਦਾ ਟੋਟਲ ਪਵਾ ਦਿਓ।
ਅੱਛਾ, ਕੋਈ ਪਾਉਂਦਾ ਨਹੀਂ, ਕੋਈ ਨਹੀਂ ਕਰਦਾ ਹੈਗਾ।
ਭਲੇ ਦਾ ਕੰਮ ਹੈ ਤੇ।
ਇਹਨੇ ਜਾਣਾ ਪਾਣੀਪਤ ਨੂੰ। ਬਾਹਰ ਬਣੀ ਉਦੋਂ ਰਾਹ ਪਾਉਂਦੇ ਨੇ, ਇਹਨੇ ਪਾਇਆ ਨਹੀਂ, ਉਹਦੇ ਤੇ ਮੁੱਦੇ ਨਹੀਂ ਠਾਇਆ।
ਆ ਜਾ, ਆ ਜਾ, ਆਪਾਂ ਰਸਤਾ ਰਸਤਾ ਖੋਲੀਏ।
ਮੁੱਦਾ ਨਹੀਂ ਠਾਇਆ, ਮੁੱਦਾ ਆਪਣਾ ਪੈਸੇ ਲੈ ਕੇ ਆ ਕਿੰਨੇ ਜਿਹੜੀ ਜਾਇਆ ਜਾਂਦਾ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।